ਤਾਂ ਸ੍ਰੀ ਮੁਕਤਸਰ ਸਾਹਿਬ ਦੇ ਪਿੰਡ ਗੋਨਿਆਣਾ ਦੇ ਵਿੱਚ ਇੱਕ ਬੇਹੱਦ ਹੀ ਰੂਹ ਕੰਬਾਊ ਵਾਰਦਾਤ ਵਾਪਰਨ ਦੀ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਮੋਨਾ ਸਿੰਘ ਨਾਮਕ ਵਿਅਕਤੀ ਦੀ ਤੇਜ਼-ਧਾਰ ਹਥਿਆਰਾਂ ਦੇ ਨਾਲ ਕੁਝ ਨੌਜਵਾਨਾਂ ਵੱਲੋਂ ਕੁੱਟਮਾਰ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਗਹਿਰੇ ਜ਼ਖਮਾਂ ਦੇ ਨਾਲ ਉਸ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਹੈ, ਲੇਕਿਨ ਉਸ ਤੋਂ ਪਹਿਲਾਂ ਹੀ ਉਸ ਦੀ ਰਸਤੇ 'ਚ ਹੀ ਮੌਤ ਹੋ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਦੇਰ ਰਾਤ ਦੀ ਇਹ ਘਟਨਾ ਹੈ, ਜਿੱਥੇ ਕਿ ਪੈਂਤੀ ਤੋਂ ਚਾਲੀ ਸਾਲ ਇਸ ਸ਼ਖਸ ਦੀ ਜੋ ਹੈ ਉਮਰ ਦੱਸੀ ਜਾ ਰਹੀ ਹੈ, ਜਿੱਥੇ ਕਿ ਨਕਾਬਪੋਸ਼ ਕੁਝ ਨੌਜਵਾਨ ਘਰ 'ਚ ਵੜਦੇ ਨੇ ਅਤੇ ਘਰ 'ਚ ਵੜ ਕੇ ਇਸ ਦੀ ਕੁੱਟਮਾਰ ਕਰਦੇ ਨੇ ਅਤੇ ਤੇਜ਼-ਧਾਰ ਹਥਿਆਰਾਂ ਦੇ ਨਾਲ ਕਾਫੀ ਜ਼ਿਆਦਾ ਦੇਰ ਤੱਕ ਇਹ ਕੁੱਟਮਾਰ ਜੋ ਹੈ ਲਗਾਤਾਰ ਚੱਲਦੀ ਰਹਿੰਦੀ ਹੈ, ਜਿਸ ਤੋਂ ਬਾਅਦ ਜਦ ਉਹ ਬੇਹੋਸ਼ੀ ਦੀ ਹਾਲਤ 'ਚ ਹੁੰਦਾ ਹੈ ਤਾਂ ਪਰਿਵਾਰਕ ਮੈਂਬਰ ਇਸ ਸਾਰੀ ਘਟਨਾ ਤੋਂ ਬਾਅਦ ਉਸ ਨੂੰ ਹਸਪਤਾਲ ਲੈ ਕੇ ਜਾਂਦੇ ਨੇ, ਲੇਕਿਨ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤਾਂ ਕਾਫੀ ਜ਼ਿਆਦਾ ਰੂਹ ਨੂੰ ਕੰਬਾ ਦੇਣ ਵਾਲੀ ਖਬਰ ਹੈ, ਕਿਉਂਕਿ ਪੈਂਤੀ ਤੋਂ ਚਾਲੀ ਸਾਲਾ ਅ, ਵਿਅਕਤੀ ਦੀ ਉਮਰ ਦੱਸੀ ਜਾ ਰਹੀ ਹੈ, ਮੋਨਾ ਸਿੰਘ ਇਸ ਦਾ ਨਾਮ ਹੈ ਅਤੇ ਘਰ ਦੇ ਅੰਦਰ ਵੜ ਕੇ ਦੇਰ ਰਾਤ ਜੋ ਹੈ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਨੌਜਵਾਨਾਂ ਵੱਲੋਂ। ਤੁਹਾਨੂੰ ਦੱਸਦੇ ਕਿ ਮੋਨਾ ਪੇਸ਼ੇ ਤੋਂ ਡਰਾਈਵਰ ਸੀ, ਉਸ ਦੇ ਤਿੰਨ ਬੱਚੇ ਹਨ ਅਤੇ ਪਰਿਵਾਰ ਵਿੱਚ ਇਕੱਲਾ ਕਮਾਉਣ ਵਾਲਾ ਸੀ। ਘਟਨਾ ਤੋਂ ਬਾਅਦ ਪਿੰਡ ਵਿੱਚ ਸਹਿਮ ਅਤੇ ਡਰ ਦਾ ਮਾਹੌਲ ਜਿੱਥੇ ਕਿ ਬਣਿਆ ਹੋਇਆ ਹੈ, ਉੱਥੇ ਹੀ ਮੌਕੇ ਤੇ ਪੋ- ਅ, ਪੁਲਿਸ ਪਹੁੰਚਦੀ ਹੈ ਅਤੇ ਘਟਨਾ ਦੀ ਸੰਵੇਦਨਸ਼ੀਲਤਾ ਨੂੰ ਦੇਖਦਿਆਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਪਰਿਵਾਰ ਨੇ ਪੁਲਿਸ ਅਧਿਕਾਰੀਆਂ ਕੋਲੋਂ ਸਖਤ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਹੈ। ਤਾਂ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਇਸ ਪੂਰੀ ਘਟਨਾ ਬਾਬਤ ਕੀ ਕੁਝ ਜਾਣਕਾਰੀ ਸਾਂਝੀ ਕੀਤੀ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਸਰ, ਮੇਰੇ ਪਾਪਾ ਅੰਦਰ ਬੈਠੇ ਰੋਟੀ ਖਾ ਰਹੇ ਸੀ, ਅਸੀਂ ਰੋਟੀ ਬਣਾ ਰਹੇ ਸੀਗੇ। ਕੁਝ ਕੁ ਸਾਡੇ ਪਿੰਡ ਦੇ ਬਦਮਾਸ਼ ਲੋਕ ਆਏਗਾ, ਉਹਨਾਂ ਨੇ ਮੇਰੇ ਪਾਪਾ ਨੂੰ ਮਤਲਬ ਕਿ ਅੰਦਰੋਂ ਬਾਹਰ ਘੜੀਸਿਆ। ਉਹਨਾਂ ਕੋਲ ਅਸਲਾ ਸੀਗਾ। ਉਹਨਾਂ ਨੇ ਮਤਲਬ ਕਿ ਮੇਰੇ ਪਾਪਾ ਨੂੰ ਘੜੀਸ ਕੇ ਬਾਹਰ ਲੈ ਕੇ ਆਏ। ਉਹਨਾਂ ਨੇ ਮਤਲਬ ਕਿ ਉਹਨਾਂ ਨੂੰ ਬੁਰੀ ਤਰ੍ਹਾਂ ਜ਼ਖਮੀ ਕਰਤਾ ਤੇ ਬਾਹਰ ਦੇ ਨੂੰ ਕਿਸੇ ਨੂੰ ਅੰਦਰ ਐਂਟਰ ਨਹੀਂ ਹੋਣ ਦਿੱਤਾਗਾ, ਨਾ ਹੀ ਸਾਨੂੰ ਬਾਹਰ ਜਾਣ ਦਿੱਤਾਗਾ।
ਕਿੰਨੇ ਕੁ ਜਾਣੇ ਸੀ?
ਉਹ ਘੱਟੋ ਘੱਟ ਵੀਹ ਪੰਦਰਾਂ ਜਣੇ ਸੀਗੇ।
ਪਿੰਡ ਦੇ ਨੇ? ਕੀ ਗੱਲਬਾਤ ਗੱਲ ਕੀ ਹੋਈ ਸੀ ਜੀ ਤੁਹਾਡੇ ਫਾਦਰ ਨਾਲ ਅੱਜ ਰਾਤ ਨੂੰ?
ਹਾਂਜੀ, ਕੁਝ ਪਿੰਡ ਦੇ ਸੀਗੇ। ਸਰ, ਕੋਈ ਗੱਲ ਨਹੀਂ ਸੀਗਾ।
ਹੂੰ। ਆਈ ਸੀ?
ਨੋ ਨੋ ਸਰ, ਕੁਝ ਨਹੀਂ ਸੀ। ਸਰ, ਉਹਨਾਂ ਕੋਲੋਂ ਗੰਡਾਸੇ ਵਗੈਰਾ ਸੀਗੇ, ਕੁਹਾੜੀਆਂ ਵਗੈਰਾ ਸੀ, ਰਾੜਾ ਰੂੜਾ ਸੀਗੇ, ਕਾਪੇ ਵਗੈਰਾ ਸੀਗੇ, ਅਸਲਾ ਸੀ ਸਰ ਉਹਨਾਂ ਕੋਲੇ।
ਹੂੰ। ਹੂੰ।
ਹਾਂਜੀ ਸਰ, ਹਾਂਜੀ।
ਜਾਣਦੇ ਹੋ?
ਉਹ ਮੇਰੇ ਪਾਪਾ ਨੂੰ ਅਸੀਂ ਫਰੀਦਕੋਟ ਐਡਮਿਟ ਉੱਥੇ ਲੈ ਗਏ ਸੀਗੇ, ਬਹੁਤ ਸੀਰੀਅਸ ਹੋ ਗਏ ਸੀਗੇ। ਉੱਥੇ ਉਹਨਾਂ ਦੀ ਜਾ ਕੇ ਮਤਲਬ ਕਿ ਡੈਥ ਹੋ ਗਈ।
ਹੁਣ ਕੀ ਕਾਰਵਾਈ ਹੋ ਰਹੀ ਹੈ? ਕੀਤਾ
ਸਰ, ਪੁਲਿਸ ਅੱਗੇ ਇਹੀ ਬੇਨਤੀ ਹੈ, ਮਤਲਬ ਕਿ ਇਹੀ ਹੈ, ਇਹਨਾਂ ਨੂੰ ਚੱਕਿਆ ਜਾਵੇ ਤਾਂ ਫੇਰ ਹੀ ਸਾਰਾ ਗਰੁੱਪ ਚੱਕਿਆ ਜਾਊ। ਆਵਿਆ ਲੋਕਾਂ ਨਾਲ ਏਦਾਂ ਪੰਗੇ ਲੈਣ ਦਾ ਗਾ। ਇਹਨਾਂ ਨੇ ਪਹਿਲਾਂ ਵੀ ਲੱਤਾਂ ਬਾਹਾਂ ਲੋਕਾਂ ਦੀਆਂ ਕਈਆਂ ਦੀਆਂ ਤੋੜੀਆਂ, ਹੋਰ ਮੁੰਡਿਆਂ ਦੀਆਂ ਤੋੜੀਆਂ, ਮੇਰੇ ਪਾਪਾ ਦੀਆਂ ਪਹਿਲਾਂ ਤੋੜੀਆਂ ਸੀ। ਇਹਨੂੰ ਤਾਂ ਮੂੰਹ ਪਿਆ ਵਿਆ ਹੈਗਾ।
ਕੁੱਟਿਆ ਮਾਰਿਆ ਕਾਪੇ ਕਿਰਪਾਨਾਂ ਨਾਲ।
ਕਿੰਨੇ ਕੁ
ਨੌ ਦੇ ਅੰਦਰ ਘਰੇ ਆਏ।
ਕੋਈ ਗੱਲਬਾਤ ਹੋਈ, ਕੋਈ ਲੜਾਈ ਝਗੜਾ?
ਕੋਈ ਗੱਲਬਾਤ ਨਹੀਂ, ਕੋਈ ਗੱਲਬਾਤ ਨਹੀਂ ਹੋਈ।
ਕਿੰਨੇ ਕੁ ਜਾਣੇ ਸੀ?
ਦਸ ਗਿਆਰਾਂ ਦਸ ਤਾਂ ਘਰੇ ਸੀ ਤੇ ਜਿਹੜੇ ਬਾਹਰ ਖੜੇ ਸੀ।
ਉਹ ਬੰਨੇ ਹੋਏ ਸੀ?
ਹਾਂਜੀ, ਖੁੱਲ ਵੀ ਗਏ ਸੀ, ਸਾਨੂੰ ਪਤਾ ਵੀ ਲੱਗ ਗਿਆ ਕਿਹੜੇ ਕਿਹੜੇ ਬੰਦੇ ਆ। ਹਾਂਜੀ, ਕਾਪੇ ਸੀ, ਕਿਰਪਾਨਾਂ ਸੀ, ਕੜ ਕੁਹਾੜੀਆਂ ਸੀ ਉਹਨਾਂ ਕੋਲੇ, ਟੌਲ ਸੀ ਸਾਰੇ।
ਕੀ ਕੀ ਸੀ? ਤੇ ਪਹਿ- ਪਹਿਲਾਂ?
ਪਹਿਲਾਂ ਵੀ ਹੋਇਆ ਸੀ, ਉਹ ਨੌਂ ਮਹੀਨੇ ਹੋ ਗਏ ਸੀ ਇਸ ਗੱਲ ਨੂੰ।
ਨਾਮ ਕੀ ਸੀ ਮੁੰਡੇ ਦਾ?
ਹੋਣਾ ਸੀ।
ਕੰਮ ਕੀ ਕਰਦੇ ਸੀ?
ਡਰਾਈਵਰ ਸੀ। ਸਾਡੇ ਸਾਡੀ ਕਾਰਵਾਈ ਹੋ ਜੇ ਕੋਈ।
ਜਿਹੜਾ
ਉਹਦੇ ਕੁਲਵਿੰਦਰ,
ਪਿੰਡ ਦੇ ਸੀਗੇ ਬੰਦੇ
ਸਾਬੂ ਆ, ਉਹਨੂੰ
ਹਾਂ,
ਬੰਦੇ ਪਿੰਡ ਦੇ?
ਸਜ਼ਾ ਦਵਾਈ ਜਾਵੇ।
ਪਿੰਡ ਦੇ ਸੀ ਜਿਹੜੇ ਕੁਲਵਿੰਦਰ, ਇੱਕ ਉਹ ਚੱਕੀ ਜਾਵੇ, ਸਾਬੂ ਚੱਕਿਆ ਜਾਵੇ।
ਪਤਾ ਲੱਗੀ ਵਜ੍ਹਾ ਰੰਜਿਸ਼ ਕੀ ਸੀ, ਕਿਉਂ ਉਹਨਾਂ ਨੇ ਇਸ ਤਰ੍ਹਾਂ ਘਟਨਾ ਨੂੰ
ਕੋਈ ਕੋਈ ਵਜ੍ਹਾ ਨਹੀਂ ਸੀ, ਕੁਛ ਨਹੀਂ ਸੀ। ਘਰੇ ਆ ਕੇ ਬੈਠੇ ਨੇ ਉਹਨਾਂ ਨੇ।
ਅਠਾਰਾਂ ਸੱਤ ਦੋ ਹਜ਼ਾਰ ਪੱਚੀ ਦੀ ਰਾਤ ਕਰੀਬ ਸਾਢੇ ਕੁ ਨੌ ਵਜੇ ਅ, ਗੋਨਿਆਣੇ ਪਿੰਡ ਵਿਖੇ ਨੋਨਾ ਸਿੰਘ ਸਨ of Nachhattar Singh ਵਾਸੀ ਗੋਨਿਆਣਾ, ਕੁਝ ਵਿਅਕਤੀਆਂ ਵੱਲੋਂ ਇਹਦੇ ਘਰ ਤੇ ਅਟੈਕ ਕਰਕੇ ਤੇ ਇਹਨੂੰ ਸੱਟਾਂ ਮਾਰੀਆਂ ਗਈਆਂ, ਜਿਸ ਤੇ ਇਹਦੀ ਮੌਤ ਹੋ ਗਈ। ਥਾਣਾ ਸਦਰ ਮੁਕਤਸਰ ਪੁਲਿਸ ਅ, ਨੇ ਪ੍ਰੋਮਪਟਲੀ ਐਕਸ਼ਨ ਕਰਦੇ ਹੋਏ ਐਫ ਆਈ ਆਰ ਨੰਬਰ ਇੱਕ ਸੌ ਉਨੱਤੀ ਅੰਡਰ ਸੈਕਸ਼ਨ ਇੱਕ ਸੌ ਤਿੰਨ, ਤਿੰਨ ਪੰਜ, ਬਾਹਠ ਦੋ ਬੀ ਐਨ ਐਸ ਦਰਜ ਰਜਿਸਟਰ ਕੀਤਾ ਅਤੇ ਤਿੰਨ ਦੋਸ਼ੀ ਜੋ ਕਿ ਅ, ਇਸ 'ਚ ਨਾਮਜ਼ਦ ਸੀਗੇ, ਨਰਿੰਦਰ ਸਿੰਘ ਸਨ of Mangal Singh, Vicky Singh son of Kulwinder Singh ਅਤੇ ਮਨਪ੍ਰੀਤ ਸਿੰਘ ਸਨ of Balvir Singh, ਹੁਣ ਤੱਕ ਗ੍ਰਿਫਤਾਰ ਹੋ ਗਏ ਨੇ ਤੇ ਬਾਕੀ ਦੋਸ਼ੀ ਵੀ ਜਲਦ ਗ੍ਰਿਫਤਾਰ ਕਰ ਲਿੱਤੇ ਜਾਣਗੇ।